ਮੰਨੀਆਂ ਮੰਗਾਂ ਲਾਗੂ ਨਾ ਕਰਨ ਤੇ ਬਿਜਲੀ ਕਾਮਿਆਂ ਵੱਲੋਂ ਹੜਤਾਲ ਕਰ ਦਿੱਤੀ ਗਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ, ਤਿੰਨ ਦਿਨ ਤੱਕ ਨਹੀਂ ਹੋਵੇਗਾ ਕੋਈ ਕੰਮ। ਜੁਆਇੰਟ ਫੋਰਮ Punjab ਬਿਜਲੀ ਮੁਲਾਜ਼ਮ ਏਕਤਾ ਮੰਚ ਦੇ ਬਿਜਲੀ ਬੋਰਡ ਵਿੱਚ ਕੰਮ ਕਰਦਿਆਂ ਭਾਰਤੀ ਜਥੇਬੰਦੀਆਂ ਦੇ ਸੱਦੇ ਤੇ ਆਪਣੀਆਂ ਜਾਇਜ਼ ਮੰਗਾਂ ਪਾਵਰ ਕਾਰਪੋਰੇਸ਼ਨ ਤੇ ਮੈਨੇਜਮੈਂਟ ਤੇ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨਾਲ ਮਿਤੀ ਗਿਆਰਾਂ ਜੁਲਾਈ ਨੂੰ ਮੀਟਿੰਗ ਵਿੱਚ ਬਿਜਲੀ ਕਰਮਚਾਰੀਆਂ ਦੀਆਂ ਜੋ ਪਿਛਲੇ ਸਮੇਂ ਤੋਂ ਲੰਬੀਆਂ ਪੈਂਡਿੰਗ ਪਈਆਂ ਮੰਗਾਂ ਸਨ, ਉਹ ਹਜੇ ਤੱਕ ਪੂਰੀਆਂ ਨਹੀਂ ਹੋਈ ਨਹੀਂ ਹੋ ਹੋਈਆਂ, ਜਿਸ ਦੇ ਰੋਸ ਕਰਕੇ Punjab ਦੇ ਜਿਹੜੇ ਬਿਜਲੀ ਕਾਮੇ ਸੀ ਉਹ ਤਿੰਨ ਦਿਨ ਲਈ ਛੁੱਟੀ ਤੇ ਚਲੇ ਗਏ ਹਨ, ਜਿਸ ਕਰਕੇ ਕੋਈ ਤਿੰਨ ਦਿਨ ਤੱਕ ਕੰਮ ਨਹੀਂ ਹੋਵੇਗਾ। ਉਹਨਾਂ ਨੇ ਕਿਹਾ ਕਿ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਸਨ, ਉਹ ਹਜੇ ਤੱਕ ਲਾਗੂ ਨਹੀਂ ਹੋਈਆਂ। ਅਗਰ ਨਹੀਂ ਹੋਈਆਂ, ਅੱਗੇ ਤੋਂ ਵੀ ਜੇ ਨਾ ਹੋਈਆਂ ਤੇ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ।
ਮੰਗਾਂ ਨੂੰ ਲੈ ਕੇ ਬਿਜਲੀ ਕਾਮਿਆਂ ਵੱਲੋਂ ਹੜਤਾਲ ਕੀਤੀ ਗਈ ਹੈ ਤੇ ਆਪਾਂ ਉਹਨਾਂ ਦੇ ਆਗੂਆਂ ਨਾਲ ਗੱਲਬਾਤ ਕਰਦੇ ਹਾਂ, ਕਿਹੜੀਆਂ ਮੰਗਾਂ ਨੂੰ ਲੈ ਕੇ ਉਹਨਾਂ ਨੇ ਹੜਤਾਲ ਕੀਤੀ ਹੈ। ਗੱਲਬਾਤ ਕਰਦੇ ਹਾਂ ਪੀਐਸਪੀਸੀਐਲ ਦੇ ਆਗੂ ਰ- ਤੇ ਯੂਨੀਅਨ ਦੇ ਆਗੂ ਆਪਾਂ ਰਣਜੀਤ ਸਿੰਘ ਨਾਲ ਗੱਲਬਾਤ ਕਰਦੇ ਹਾਂ। ਰਣਜੀਤ ਜੀ, ਜਿਹੜੀ ਤੁਸੀਂ ਹੜਤਾਲ ਕੀਤੀ ਹੈ ਇੱਕ ਬਿਜਲੀ ਕਾਮਿਆਂ ਵੱਲੋਂ, ਕੀ ਕਿਹੜੀਆਂ ਮੰਗਾਂ ਨੂੰ ਲੈ ਕੇ ਹੜਤਾਲ ਕੀਤੀ ਗਈ ਹੈ?
ਇਹ ਹੜਤਾਲ ਹੈ ਜਿਹੜੀ ਜੀ, ਅਸੀਂ ਇਹ ਪਿੱਛੇ ਸਾਡੀਆਂ ਜਿਹੜੀ ਇਕੱਤੀ ਤਰੀਕ ਨੂੰ ਬਿਜਲੀ ਮੰਤਰੀ ਨਾਲ ਤੇ ਮੈਨੇਜਮੈਂਟ ਨਾਲ ਮੀਟਿੰਗ ਹੋਈ ਸੀ, ਉਹਦੇ ਵਿੱਚ ਸਾਰੀਆਂ ਮੰਗਾਂ, ਜਿਹੜਾ ਅਸੀਂ ਨੇ ਚਾਲੀ ਮੰਗਾਂ ਦਾ ਇੱਕ ਮੰਗ ਪੱਤਰ ਦਿੱਤਾ ਹੋਇਆ ਸੀ ਤੇ ਉਹਦੇ ਤੇ ਸਾਰੀਆਂ ਸਹਿਮਤੀਆਂ ਬਣੀਆਂ ਸੀ, ਪਰ ਸਹਿਮਤੀਆਂ ਨੂੰ ਲਾਗੂ ਅਜੇ ਤੱਕ ਨਹੀਂ ਕੀਤਾ ਗਿਆ, ਜਿਸ ਦੇ ਰੋਸ ਵਜੋਂ ਸਾਡੇ ਜਿਹੜੇ ਬਿਜਲੀ ਕਾਮੇ ਆ Punjab ਦੇ, ਉਹ ਸਾਰੇ ਦਸ ਤਰੀਕ ਤੋਂ ਲੈ ਕੇ ਬਾਰਾਂ ਤਰੀਕ ਤੱਕ ਹੈ ਉਹ ਅ, ਇਸ ਤੇ ਸਮੂਹਕ ਛੁੱਟੀ ਤੇ ਜਾ ਰਹੇ ਹੈ।
ਅੱਛਾ, ਤੇ ਜਿਹੜਾ ਅ, ਜਿਹੜੇ ਹੜਤਾਲ ਦੌਰਾਨ ਕੋਈ ਵੀ ਕੰਮ ਨੂੰ ਨਹੀਂ ਕੀਤਾ ਜਾਊਗਾ?
ਕੋਈ ਵੀ ਕੰਮ ਨਹੀਂ ਕੀਤਾ ਜਾਊਗਾ। ਜਿਹੜੇ ਜਦੋਂ ਕੰਮ ਇਹ ਛੁੱਟੀ ਤੇ ਹੀ ਵਾਗੇ ਤਾਂ ਉਹ ਕੋਈ ਕੰਮ ਨਹੀਂ ਕਰਨਗੇ ਜੀ।
ਜਿਹੜਾ ਇਹ ਹੜਤਾਲ ਹੈ ਪੂਰੇ Punjab Punjab ਦੇ ਵਿੱਚ ਲਾਗੂ?
ਪੂਰੇ Punjab ਦੇ ਵਿੱਚ ਸਮੁੱਚੀਆਂ ਜਥੇਬੰਦੀਆਂ ਵੱਲੋਂ ਕੀਤੀ ਜਾ ਰਹੀ ਹੈ।
ਅਗਰ ਸਰਕਾਰ ਵੱਲੋਂ ਤੁਹਾਡੀ ਅ, ਹੜਤਾਲ ਤੋਂ ਬਿਨਾਂ ਵੀ ਮੰਗ ਨਾ ਮੰਨੀ ਗਈ ਤਾਂ ਤੁਸੀਂ ਅੱਗੇ ਆਉਣ ਵਾਲੇ ਸਮੇਂ ਵਿੱਚ ਕੀ ਕਰੋਗੇ?
ਤਾਂ ਜੋ ਸਟੇਟ ਕਮੇਟੀਆਂ ਸਾਡੀਆਂ ਅਗਲੇ ਸੰਘਰਸ਼ ਬਾਰੇ ਸਾਨੂੰ ਦੱਸਣਗੀਆਂ, ਅਸੀਂ ਉਹਨਾਂ ਦੇ ਨਾਲ ਦੀ ਨਾਲ ਉਹ ਪ੍ਰੋਗਰਾਮ ਜੋ ਵੀ ਆਊਗਾ, ਅਸੀਂ ਉਸ ਨੂੰ ਲਾਗੂ ਕਰਾਂਗੇ ਜੀ।